ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੇ, ਜਿਹੜਾ ਦਾਊਦਪੁਰ ਵਾਲਾ ਬੰਨ ਹੈ, ਆ ਦਿਖਾ ਦਿਓ ਵੀਰੇ। ਆ ਦੇਖ ਲਓ, ਆ ਜਿਹੜੀ ਉਰੇ ਠੋਕਰ ਤੇ ਜਮੇ ਗਿਰ ਗਿਆ, ਤੰਬੂ ਨੂੰ ਪੱਟਣ ਪੱਟਣ ਲੱਗਿਆ ਬਾਈ। ਆ ਦੇਖ ਲਓ, ਪਾਣੀ ਪਾਣੀ ਦੀ ਸਪੀਡ ਦਿਖਾ ਦਿਓ, ਕਿੰਨੀ ਸਪੀਡ ਹੈ। ਜੇ ਆਹ ਜੇ ਆਹ ਠੋਕਰ ਗਿਰਦੀ ਆ ਵੀਰ, ਤਾਂ ਇਹ ਡਾਇਰੈਕਟ ਮਾਰ ਜਿਹੜਾ ਉਹ ਸਾਹਮਣੇ ਬੰਨ ਹੈ, ਜਿਹਨੂੰ ਮੇਨ ਪਾੜ ਪਈ ਹੋਈ ਹੈ, ਇਹ ਪਾਣੀ ਡਾਇਰੈਕਟ ਸਿੱਧਾ ਉੱਤਰ ਵੱਜਣਾ, ਇਹ ਸਾਰਾ ਜਦੇ ਬੰਨ ਗਿਰ ਜਾਣਾ, ਕਿਉਂਕਿ ਬੰਨ ਪੋਲਾ ਹੋਇਆ ਵਾ, ਪਰਲੀ ਸਾਈਡ ਪਚਕਾਰੀਆਂ ਵੱਜ ਰਹੀਆਂ। ਇੱਕ ਤਾਂ ਉਰੇ ਬਾਈ ਸਾਰੀ ਸ- ਸੰਗਤ ਨੂੰ ਬੇਨਤੀ ਆਈ, ਵੱਧ ਤੋਂ ਵੱਧ ਉਰੇ ਪਹੁੰਚ ਜਾਓ, ਕਿਉਂਕਿ ਰਾਤ ਰਾਤ ਪਾਣੀ ਵੱਧ ਰਿਹਾ ਹੈਗਾ। ਉਰੇ ਹਾਲਤ ਨਾਜ਼ੁਕ ਹੈ ਇਹ ਬੰਨ ਦੀ। ਜੇ ਇਹ ਟੱਕਰ ਹੈ ਜਿਹੜੀ ਆਹ ਜਿੱਥੇ ਲਾਈਟ ਲਾਈ ਹੋਈ ਹੈ, ਜੇ ਗਿਰ ਗਈ ਤਾਂ ਇਹ ਬਹੁਤ ਬੜਾ ਨੁਕਸਾਨ ਹੋ ਜਾਣਾ, ਇਹਦੀ ਮਾਰ ਜਿਹੜੀ ਲੁਧਿਆਣੇ ਤੱਕ ਹੋ ਜਾਣੀ ਆ। ਤਾਂ ਸਾਰੀ ਸੰਗਤ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਉਰੇ ਸਮਾਨ ਪਿਆ ਹੈਗਾ, ਵੀ ਉਰੇ ਪਹੁੰਚ ਜਾਓ। ਤੇ ਸਵੇਰ ਨੂੰ ਵੀ ਕਹਿੰਦੇ ਵੀ ਭਰ ਕੇ ਗੱਟੇ ਲੈ ਕੇ ਆਓ ਜਿਹਨੇ ਲੈ ਕੇ ਆਉਣਾ। ਇੱਕ ਉਰੇ ਜਿਹੜੀ ਮੇਨ ਲੋੜ ਹੈ, ਜਾਲ ਬੰਨਣ ਨੂੰ ਤਾਰ ਨਹੀਂ ਹੈਗੀ, ਤਾਰ ਚਾਹੀਦੀ, ਇੱਕ ਤੇਲ ਦੀ ਲੋੜ ਹੈ। ਹਾਲਤ ਬਹੁਤ ਨਾਜ਼ੁਕ ਨੇ। ਇਸ ਟਾਈਮ ਅਸੀਂ ਚਮਕੌਰ ਸਾਹਿਬ ਦਾ- ਦਾਊਦਪੁਰ ਬੰਨ ਤੇ ਖੜੇ ਆ। ਦਿਨ ਚ ਤਾਂ ਜਿਹੜਾ ਸਾਹਮਣੇ ਪਾੜ ਪਿਆ ਹੋ ਸੀਗਾ, ਉਹਨੂੰ ਬੰਨਦਿਆਂ ਦੀ ਲੰਘ ਗਈ, ਇੱਕ ਪਾੜ ਉਹਦੇ ਪਿੱਛੇ ਪੈ ਰਿਹਾ ਹੈ, ਉਹਨੂੰ ਬੰਨਣ ਲੱਗ ਗਏ। ਹੁਣ ਆਹ ਨਵਾਂ ਹੀ ਕੰਮ ਹੋ ਗਿਆ। ਆਹ ਜਿਹੜੀ ਠੋਕਰ ਹੈ, ਇਹ ਸਾਰੀ ਉਹ ਗਿਰ ਗਈ ਪਰਲੇ ਪਾਸੇ ਤੇ, ਜਿੱਥੇ ਤੇ ਵੀਰ ਨੇ ਦਿਖਾਇਆ ਤੰਬੂ ਤੰਬੂ ਰਹਿ ਗਿਆ, ਆਹੀ ਰਹਿ ਗਿਆ, ਪਰਲੇ ਪਾਸਾ ਸਾਰਾ ਗਿਰ ਗਿਆ। ਬਾਲੀ ਵੀਰੇ ਤਾਂ ਹੀ ਲਾਈ ਆ ਵੀ ਉਹ ਉੱਥੇ ਤਰੇੜਾਂ ਆਈਆਂ ਹੋਈਆਂ। ਇਹ ਬਹੁਤ ਬੜਾ ਨੁਕਸਾਨ ਹੋ ਜਾਣਾ ਵੀਰੇ, ਮਾਛੀਵਾੜੇ ਏਰੀਆ ਲੁਧਿਆਣੇ ਤੱਕ ਮਾਰ ਹੋਣੀ ਹੈ। ਇੱਧਰ ਨੂੰ ਆਏ ਵੀ ਆਏ ਹੋਣਾ ਵੀ ਕੋਈ ਕੋਈ ਪਿੰਡੇ ਨਹੀਂ ਤਾਂ ਹੋਏਗਾ। ਤਾਂ ਬੇਨਤੀ ਹੋ ਵੀਰੇ ਸੰਗਤ ਨੂੰ ਹੱਥ ਜੋੜ ਕੇ ਵੀ ਵੱਧ ਤੋਂ ਵੱਧ ਸਾਰੇ ਜਣੇ ਪਹੁੰਚੋ ਦੌਲਪੁਰ ਬੰਨ ਤੇ ਚਮਕੌਰ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਆ ਨੁੱਕਰ ਪਾਸੇ ਤੰਬੂ ਤਾਂ ਆਹ ਦੇਖ ਲਓ, ਆ ਪਾਣੀ ਆਰ ਪਾਰ ਹੋ ਗਿਆ ਇੱਥੇ ਨੂੰ, ਆ ਨੁੱਕਰ ਗਈ ਸਾਰੀ। ਪਾਣੀ ਦਾ ਵਹਾਅ ਬਹੁਤ ਤੇਜ਼ ਆ। ਦੇਖੋ ਬੰਨ ਲਾ ਰਹੇ ਆ ਉਰੇ ਵਾ, ਵੱਧ ਤੋਂ ਵੱਧ ਸੇਵਾਦਾਰ ਪਹੁੰਚ ਜਾਓ ਜੇ ਏਰੀਆ ਬਚਾਉਣਾ ਹੈ, ਨਹੀਂ ਫਿਰ ਬਾਅਦ ਚ ਕਾਹਨੂੰ ਕਹੋਗੇ ਵੀ ਅਸੀਂ ਐਂ ਕਰ ਲੈਂਦੇ, ਉਹ ਕਰ ਲੈਂਦੇ। ਜਿਹੜੇ ਬੰਦੇ ਇਸ ਟਾਈਮ ਘਰਾਂ 'ਚ ਸੁੱਤੇ ਪਏ ਆ, ਸੁੱਤੇ ਉਹ ਹਟ ਜੂਗੇ। ਵੱਧ ਤੋਂ ਵੱਧ ਉਰੇ ਪਹੁੰਚ ਜਾਓ। ਇਹ ਤਾਂ ਪੰਜ ਦਸ ਮਿੰਟ ਦਾ ਕੰਮ ਆ, ਸਾਰਿਆਂ ਨੁੱਕੜ ਆਰ ਪਾਰ ਹੋ ਗਿਆ ਕੰਮ। ਸਿਰਫ ਆਹੀ ਆ, ਉੱਧਰ ਤਾਂ ਪਾੜ ਪਿਆ ਬਈ ਆ। ਇਹ ਇਹ ਨੁੱਕੜ ਦੇ ਪਾਣੀ ਰੋਕਿਆ ਪਤਾ ਸਿੱਧਾ ਜਾਂਦਾ ਤੇ ਇਹ ਨੁੱਕੜ ਨੇ ਤੁਹਾਡੇ ਬੰਨ ਨੂੰ ਮਾਰ ਕਰਨੀ ਆ। ਬੇਨਤੀ ਉਹ ਆ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ। ਆਹ ਦੇਖ ਲਓ ਜੀ, ਆਹ ਬੰਨ ਫੇਰ ਮਜ਼ਬੂਤ ਲੱਗੇਗਾ ਨਾ, ਖੁਰ ਗਿਆ ਬੰਨ ਜਿਹੜਾ ਲਾਇਆ ਤਾਂ ਜੀ। ਆਹ ਦੇਖ ਲਓ, ਉਹ ਉਹ ਅੱਗੇ ਤੇ ਵੀ, ਉਹ ਅੱਗੇ ਵੀ ਲੱਗਿਆ। ਆਹ ਦੇਖੋ ਪਾਣੀ ਦੀ ਕਿਆ ਸਪੀਡ ਆ, ਨਦੀਆਂ ਦਾ ਪਾਣੀ ਵਿੱਚ ਮੱਝਾਂ ਗਾਵਾਂ ਘੁੰਮ ਰਹੀਆਂ। ਆਹ ਦੇਖ ਲਓ, ਆ ਜੇ ਆ ਜਿਹੜੀ ਟੱਕਰ ਤੀ ਆ ਟੁੱਟ ਗਈ ਸਾਰੀ ਟੱਕ- ਟੱਕਰ। ਆ ਦੇਖ ਲਓ, ਆ ਟੱਕਰ ਸਾਰੀ ਟੁੱਟ ਗਈ ਬਾਬਾ ਜੀ, ਜਿ- ਜਿੱਥੇ ਕੱਲ ਆਪਾਂ ਘੁੰਮਦੇ ਤੇ ਸਾਰੇ। ਆ ਦੇਖ ਲਓ ਕੀ ਹਾਲਾਤ ਨੇ, ਪਾਣੀ ਬਹੁਤ ਤੇਜ਼ ਆ, ਪਾਣੀ ਦੁਬਾਰਾ ਬੰਨ੍ਹ ਨੂੰ ਲੱਗਿਆ ਮਾਰ ਕਰਨ ਸਾਹਮਣੇ ਵੀ।
ਆਹ ਦੇਖੋ, ਸੰਗਤ ਦੁਬਾਰਾ ਲੱਗੀ ਹੈ ਬੰਨ ਲਾਉਣ। ਬਹੁਤ ਮਾੜੀ ਹਾਲਾਤ ਹੈ ਜੀ। ਸਾਰੇ ਏਰੀਆ ਨੂੰ ਬੇਨਤੀ ਹੈ ਜੀ, ਵੱਧ ਤੋਂ ਵੱਧ ਪਹੁੰਚੋ।
ਹਾਂ, ਪੂਰੇ ਜੰਬੋ ਭਰਨ।
ਉਹ ਉਤਾਰ ਲਿਆ, ਜਿਹੜੀ ਆਹ ਨੁੱਕਰ ਤੀ ਇਹ ਸਾਰੀ ਗਿਰ ਗਈ ਉਹ ਤੱਕ। ਆ ਦੇਖੋ ਪਾਣੀ ਦੀ ਕਿੰਨੀ ਮਾਰ ਹੈ। ਜਿਹੜਾ ਅੱਜ ਆਹ ਬੰਨ ਲਾਇਆ ਪਰ ਅੱਜ ਇਹੀ ਰਹਿ ਗਿਆ। ਅੱਜ ਆਹ ਜੇ ਆਹ ਟੁੱਟਦੀ ਆ ਨੁੱਕਰ ਤਾਂ ਉਹ ਪਾਣੀ ਸਿੱਧਾ ਉਹ ਉੱਥੇ ਜਾ ਕੇ ਵੱਜਣਾ, ਜਿਹੜੀ ਡਾਇਰੈਕਟ ਮਾਰ ਬੰਨ ਨੂੰ ਪੈਣੀ ਹੈ। ਬੰਨ ਪਹਿਲੇ ਹੀ ਬਹੁਤ ਕਮਜ਼ੋਰ ਹੈ, ਜੇ ਟੁੱਟਦਾ ਜੀ ਲੁਧਿਆਣੇ ਤੱਕ ਮਾਰ ਹੋਣੀ ਆ ਵੀਰ, ਬਹੁਤ ਬੜਾ ਨੁਕਸਾਨ ਹੋ ਜਾਣਾ। ਵੱਧ ਤੋਂ ਵੱਧ ਸੰਗਤ ਨੂੰ ਬੇਨਤੀ ਹੈ ਵੀ ਉਰੇ ਪਹੁੰਚ ਜਾਓ, ਬਹੁਤ ਬੜਾ ਨੁਕਸਾਨ ਹੋ ਜਾਣਾ। ਬੇਨਤੀ ਹੋ ਆ।